ਮੇਰੇ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਪਿੰਡਾਂ ਤੋਂ ਆਏ ਮੇਰੇ ਅਹੁਦੇਦਾਰ ਅੱਜ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਖਾਸ ਕਰਕੇ ਪ੍ਰਧਾਨ ਬੱਗਾ ਸਿੰਘ ਜੀ ਨੂੰ ਅਸੀਂ ਬਹੁਤ ਧੰਨਵਾਦ ਕਰਨੇ ਉਹਨਾਂ ਦਾ, ਆਈ ਹੋਈ ਸੰਗਤ ਦਾ ਵੀ ਬਹੁਤ ਧੰਨਵਾਦ ਕਰਨੇ ਆ ਕਿ ਜਿਨ੍ਹਾਂ ਨੇ ਬੜਾ ਕੀਮਤੀ ਸਮੇਂ ਸੀਜ਼ਨ ਦੇ ਵਿੱਚੋਂ ਕੰਮ ਛੱਡ ਕੇ ਇੱਥੇ ਮੀਟਿੰਗ ਵਿੱਚ ਪਹੁੰਚੇ। ਜਿਹੜਾ ਅੱਜ ਦੀ ਮੀਟਿੰਗ ਦਾ ਵਿਸ਼ਾ ਮਤਾ ਪਾਸ ਹੋਇਆ, ਆਉਣ ਵਾਲੇ ਜਿਹੜੇ 10 ਤਰੀਕ ਹੈ, ਇਸੇ ਮਹੀਨੇ ਦੀ 10 ਤਰੀਕ ਨੂੰ ਆਪਣੇ ਡੀਸੀ ਆਫਿਸ ਦੇ ਸਾਹਮਣੇ ਧਰਨਾ ਲਾ ਕੇ ਬੈਠਣਾ ਪ੍ਰਧਾਨ ਬੱਗਾ ਸਿੰਘ ਜੀ ਦੀ ਸਾਰੀ ਪਾਰਟੀ ਤੇ ਸਮੂਹ ਆਗੂਆਂ ਨੇ ਔਰ ਸਾਰੀ ਹੀ ਲੇਬਰਾਂ ਨੇ, ਭਾਵੇਂ ਕੋਈ ਭੱਠਾ ਮਜ਼ਦੂਰ ਹੈ ਤੇ ਭਾਵੇਂ ਕੋਈ ਵੀ ਹੈ, ਇਹਦੇ ਵਿੱਚ 15-20 ਮੁੱਦੇ ਨੇ ਜਿਨ੍ਹਾਂ ਦੇ ਵਿੱਚ ਧਰਨਾ ਲਾ ਕੇ ਬੈਠਣਾ ਹੈ। ਤਾਂ ਉਹ ਜਿੰਨਾ ਚਿਰ ਮੁੱਦੇ ਸਾਡੇ ਕਾਮਯਾਬ ਅਸੀਂ ਲੈ ਕੇ ਹੱਕ ਆਪਦੇ ਉਹ ਉੱਠਾਂਗੇ, ਤਾਂ ਸਾਰਿਆਂ ਨੇ ਸਹਿਯੋਗ ਕਰਨਾ ਹੈ। ਆਉਣ ਵਾਲੀ 10 ਤਰੀਕ ਦਿਨ ਸੋਮਵਾਰ ਨੂੰ ਸਾਰਿਆਂ ਨੇ ਪਹੁੰਚਣਾ ਹੈ। ਤਾਂ ਬਾਕੀ ਗੱਲ ਜਿਹੜੀ ਹੈ ਪ੍ਰਧਾਨ ਬੱਗਾ ਸਿੰਘ ਜੀ ਤੋਂ ਨਾਲ ਫੋਨ ਤੇ ਤੁਸੀਂ ਕਨੈਕਟ ਕਰ ਸਕਦੇ ਜੇ। ਤਾਂ ਸਭ ਨੂੰ ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ।
ਜੈ ਭਾਰਤ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਲਗਭਗ ਅੱਜ ਸਾਡੀ ਜਿਹੜੀ ਲੀਡਰਸ਼ਿਪ ਟੀਮ ਹੈਗੀ ਆ, ਉਹਦੇ ਵਿੱਚੋਂ ਕੋਈ 10 ਤੋਂ ਲੈ ਕੇ 12% ਆਗੂ ਸਾਡੇ ਪਹੁੰਚ ਗਏ ਆ। ਅੱਜ ਦੀ ਜਿਹੜੀ ਮੀਟਿੰਗ ਪਾਸ ਹੋਈ ਆ, ਉਹਦਾ ਕੋਈ ਰੂਪ ਏਜੰਡਾ ਤਾਂ ਨਹੀਂ ਬਣਦਾ ਸੀਗਾ, ਲੇਕਿਨ ਸਮਾਂ ਜਿਹੜਾ ਹੈਗਾ ਹੈ, ਉਹ ਅੱਗੇ ਇਜਾਜ਼ਤ ਨਹੀਂ ਦੇ ਰਿਹਾ ਕਿ ਹੁਣ ਕਾਫੀ ਲੰਮੇ ਸਮੇਂ ਤੋਂ ਸਾਡੇ ਮਨਰੇਗਾ ਦਾ ਕੰਮ ਬੰਦ ਆ, ਜਿਹਦੇ ਲਈ ਅਸੀਂ ਕਾਫੀ ਲੰਬੇ ਸਮੇਂ ਤੋਂ ਲੜਾਈ ਲੜਦੇ ਪਏ ਸੀਗੇ ਤੇ ਨਾਲ ਸੈਂਟਰ ਸਰਕਾਰ ਵੱਲੋਂ ਇੱਕ ਲੈਟਰ ਜਾਰੀ ਹੋਇਆ, ਬਿਲਕੁਲ ਕੰਮ ਜਿਹੜਾ ਹੈਗਾ ਸੀ ਉਹ ਸਾਡਾ ਠੱਪ ਕਰ ਦਿੱਤਾ। ਕੰਮ ਜਿਹੜੇ ਸੀ ਦੋ ਔਰ ਜਿਹੜੇ ਫਿੱਕੇ ਫਿੱਕੇ ਜਿਹੇ ਚੱਲਦੇ ਪਏ ਆ। ਇੱਕ ਤਾਂ ਦਰਖਤਾਂ ਨੂੰ ਲਾਉਣ ਦਾ ਕੰਮ ਸੀਗਾ, ਉਹਦਾ 6 ਕਰੋੜ ਪਾਸ ਹੋਇਆ ਸੀ ਪੈਸੇ ਜਿਹੜੇ, ਉਹਦੇ ਚੋਂ ਲਗਭਗ 6 ਕਰੋੜ ਦੇ ਵਿੱਚੋਂ 70% ਜਿਹੜੀ ਲੇਬਰ ਹੈਗੀ ਆ ਉਹਨਾਂ ਦਾ ਭੁਗਤਾਨ ਹੋ ਗਿਆ, 30% ਕੁ ਲੇਬਰ ਦਾ ਅਜੇ ਕੰਮ ਰਹਿੰਦਾ ਹੈ, ਉਹ ਕਿਸੇ ਦਿਨ ਨੂੰ ਉਹ ਵੀ ਖਤਮ ਹੋ ਜਾਣੇ ਆ ਪੈਸੇ। ਉਸ ਤੋਂ ਇਲਾਵਾ ਪਿੰਡਾਂ ਦੇ ਜਿਹੜੇ ਵਿਕਾਸ ਦੇ ਕੰਮ ਹੈਗੇ ਆ ਉਹ ਚੱਲਦੇ ਪਏ ਆ। ਬਾਕੀ ਦੇ ਕੰਮ ਜਿਹੜੇ ਸਾਡੇ ਲਿੰਕ ਰੋਡ ਸੀਗੇ, ਉਹਦੇ ਬਰਮਾਂ ਦੀ ਸਫਾਈ ਹੋਣੀ, ਉਹ ਵੀ ਬੰਦ ਹੋ ਗਈ ਆ। ਰੇਲ ਪਟਰੀ ਦੀ ਲਾਈਨ ਤੇ ਜਿਹੜੇ ਸਾਡੀ ਲੇਬਰ ਕੰਮ ਕਰਦੀ ਸੀਗੀ, ਉਹ ਵੀ ਕੰਮ ਬੰਦ ਹੋ ਗਏ ਆ। ਰੇਲ ਜਿਹੜੀ ਨਹਿਰ ਸੀਗੀ, ਨਹਿਰ ਤੇ ਕੰਮ ਕਰਦੇ ਸੀਗੇ, ਉਹ ਵੀ ਦੋ ਤਰ੍ਹਾਂ ਦੀ ਸਫਾਈ ਹੁੰਦੀ ਸੀ, ਇੱਕ ਹੁੰਦੀ ਸੀ ਪਟਰੀ ਦੀ ਸਫਾਈ, ਇੱਕ ਹੁੰਦੀ ਸੀ ਵਿੱਚੋਂ ਸਫਾਈ, ਉਹ ਵੀ ਕੰਮ ਬੰਦ ਹੋ ਗਏ ਆ। ਉਹ ਕੰਮ ਜਿਹੜੇ ਬੰਦ ਹੋਏ ਆ, ਉਹਦੇ ਲਈ ਆਪਾਂ ਲਗਾਤਾਰ ਸੱਤ ਵਾਰੀ ਚੰਡੀਗੜ੍ਹ ਗਏ ਆ, ਪੰਜ ਵਾਰੀ ਆਪਾਂ ਧਰਨੇ ਦੇ ਰੂਪ ਵਿੱਚ ਚੰਡੀਗੜ੍ਹ ਗਏ ਆ।
ਦੋ ਵਾਰੀ ਆਪਾਂ ਆਰਡਰਾਂ ਦੀ ਕਾਪੀ ਲੈਣ ਲਈ ਗਏ ਆ, ਸੱਤ ਵਾਰੀ ਪਹੁੰਚੇ ਆ, ਜਿਸ ਦੇ ਨਾਲ ਕਾਗਜ਼ਾਂ ਪੱਤਰਾਂ ਤੇ ਪ੍ਰਸ਼ਾਸਨ ਤੇ ਪੂਰਾ ਦਬਾਅ ਬਣਿਆ ਹੋਇਆ। ਤਾਂ ਉਹ ਜਿਹੜੇ ਲੈਟਰ ਨੇ, ਉਹਨਾਂ ਨੂੰ ਲਾਗੂ ਕਰਵਾਉਣ ਲਈ ਅੱਜ ਦੀ ਮੀਟਿੰਗ ਵਿੱਚ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਇੱਕ ਮਤਾ ਪਾਸ ਕੀਤਾ। ਉਹ ਮਤਾ ਇਹ ਪਾਸ ਕੀਤਾ ਕਿ ਜਿਹੜਾ ਆਹ ਸੋਮਵਾਰ ਆਊਗਾ 10 ਤਰੀਕ ਨੂੰ, ਜਿੰਨੇ ਵੀ ਆਗੂ ਹੈਗੇ ਆ, ਜਿਹੜੇ ਨਹੀਂ ਪਹੁੰਚੇ, ਉਹ ਅੱਗੇ ਸੋਸ਼ਲ ਮੀਡੀਆ ਰਾਹੀਂ ਉਹਨਾਂ ਕੋਲੇ ਵੀਡੀਓ ਪਹੁੰਚ ਜਾਵੇ, ਉਹ ਤਿਆਰੀ ਕਰਨ। ਜਿਹੜੇ ਸਾਥੀ ਇੱਥੇ ਆਏ ਆ, ਉਹ ਫੋਨ ਰਾਹੀਂ ਅੱਗੇ ਤੋਂ ਅੱਗੇ ਦੱਸਦੇ ਜਾਣ। ਉਹਨਾਂ ਨਾਲ ਅਸੀਂ ਗੱਲ ਕੀ ਕਰਨੀ ਆਗੂਆਂ ਨਾਲ? ਉਹ ਕਿਸੇ ਵੀ ਪਿੰਡ ਦੇ ਵਿੱਚੋਂ ਕੋਈ ਵੀ ਮਨਰੇਗਾ ਮਜ਼ਦੂਰ ਹੋਵੇ ਚਾਹੇ ਆਗੂ ਹੋਵੇ, ਤੁਹਾਡੇ ਕੋਲੇ ਪੂਰੇ 9 ਦਿਨ ਪਏ ਆ, ਇੱਕ ਹਫ਼ਤਾ ਇੱਕ ਦਿਨ ਪਿਆ ਹੈ, ਅੱਜ ਐਤਵਾਰ ਆ। ਜੇ ਤੁਸੀਂ ਸਾਰੇ ਪਿੰਡਾਂ ਦੇ ਵਿੱਚ ਇਹ ਗੱਲ ਫੈਲਾਓਗੇ ਕਿ ਭਾਈ ਸਾਡੇ ਮਨਰੇਗਾ ਦੇ ਕੰਮ ਬੰਦ ਹੋਣ ਦੇ ਲਈ ਅਸੀਂ ਇੱਕ ਧਰਨਾ ਲਾ ਰਹੇ 10 ਤਰੀਕ ਨੂੰ, ਤੇ ਆਓ ਆਪਣਾ ਕੀਮਤੀ ਸਮਾਂ ਕੱਢ ਕੇ ਪਹੁੰਚੋ, ਤਾਂ ਉੱਥੇ ਵੱਡੀ ਗਿਣਤੀ ਦੇ ਨਾਲ ਜੇ ਅਸੀਂ ਇਕੱਠੇ ਹੋ ਗਏ, ਜਿਵੇਂ ਕਿਸਾਨਾਂ ਦੀ ਵੱਡਾ ਇਕੱਠ ਹੋ ਗਿਆ, ਤਾਂ ਜੇ ਤੁਸੀਂ ਵੱਡੀ ਗਿਣਤੀ ਦੇ ਨਾਲ ਇਕੱਠੇ ਹੋ ਗਏ, ਤੁਹਾਡੀ ਇਕੱਲੀ ਨਰੇਗਾ ਹੀ ਨਹੀਂ ਯਾਦ ਹੋਣੀ। ਅੱਜ ਸਰਕਾਰ ਨੇ ਗੁਲਾਮੀ ਕੀਤੀ ਹੋਈ, ਆਪਣੇ ਕਬਜ਼ਾ ਕੀਤਾ ਹੋਇਆ ਹੈ। ਇਸ ਤੋਂ ਇਲਾਵਾ ਸਾਡੇ ਜਿਹੜੇ 13-14 ਮੁੱਦੇ ਨੇ, ਉਹ ਮੁੱਦੇ ਵੀ ਸਾਨੂੰ ਨਾਲ ਦੀ ਨਾਲ ਉਹ ਜਿਹੜਾ ਅਣਮਿੱਥੇ ਸਮੇਂ ਸੰਘਰਸ਼ ਕਰਨਾ, ਉਹਦੇ ਵਿੱਚ ਅਸੀਂ ਗੱਲ ਕਰਨੀ ਆ। ਪਰ ਉਹਦੇ ਵਿੱਚ ਅੱਜ ਦੀ ਮੀਟਿੰਗ 'ਚ ਅਸੀਂ ਸੁਝਾਅ ਦਿੱਤਾ ਹੋਇਆ, ਜੇ ਸਾਰਿਆਂ ਨੇ ਪਾਸ ਕਰ ਲਿਆ ਤਾਂ ਲਗਭਗ ਜਿੰਨੇ ਮੁੱਦੇ ਹੈਗੇ ਆ, ਕੱਲੇ ਕੱਲੇ ਮੁੱਦੇ ਨੂੰ ਇੱਕ ਥੋੜ੍ਹਾ ਥੋੜ੍ਹਾ ਸਮਾਂ ਪਾ ਕੇ ਅੱਗੇ ਲਿਖਤੀ ਦੇਵਾਂਗੇ ਤੇ ਕੱਲਾ ਉਹ ਪਾਸ ਵੀ ਕਰਾਵਾਂਗੇ। ਅੱਗੇ ਅਸੀਂ ਇਹ ਮੁੱਦੇ ਇਕੱਠੇ ਕਰ ਦਿੰਦੇ ਆ, ਉਹ ਖਿਚੜੀ ਪੱਕ ਜਾਂਦੀ ਆ। ਇੱਕ ਮਹਿਕਮਾ ਜਿਹੜਾ ਹੈਗਾ ਪ੍ਰਸ਼ਾਸਨ ਵਾਲਾ, ਉਹ ਇਕੱਠਾ ਹੋ ਜਾਂਦਾ, ਬਾਕੀ ਮਹਿਕਮੇ ਜਿਹੜੇ ਆ ਉਹ ਆਉਂਦੇ ਨਹੀਂ ਏ। ਓਨੇ ਨੂੰ ਸਾਡੇ ਲੋਕਾਂ ਦੀ ਜਿਹੜੀ ਸੰਗਠਨ ਦੀ ਤਾਕਤ ਹੈਗੀ ਆ, ਉਹ ਕਮਜ਼ੋਰ ਹੋ ਜਾਂਦੀ ਆ, ਉਹ ਮੁੱਦੇ ਜਿਹੜੇ ਹੈਗੇ ਸਾਡੇ ਲਾਗੂ ਨਹੀਂ ਹੁੰਦੇ। ਮੇਰੀ ਬੇਨਤੀ ਆ ਕਿ ਅਸੀਂ ਬਹੁਤ ਦੁਖੀ ਆ ਇਸ ਗੱਲ ਤੋਂ ਕਿ ਜਦੋਂ ਸਰਕਾਰ ਇਲੈਕਸ਼ਨ ਆਉਂਦਾ ਹੈ, ਇਲੈਕਸ਼ਨ ਤੋਂ ਪਹਿਲਾਂ ਸਾਡੇ 'ਚ 6 ਕੁ ਮਹੀਨੇ ਆਉਂਦੇ ਆ, ਸਾਨੂੰ ਕਹਿ ਦਿੰਦੇ ਜੀ ਤੁਹਾਡਾ ਨੀਲਾ ਕਾਰਡ, ਪੀਲਾ ਕਾਰਡ, ਲਾਭਪਾਤਰੀ card, BPL card, job card, ਆਸ਼ਰਮ ਕਾਰਡ। ਲੇਕਿਨ ਜਿਹੜੇ ਸਾਡੇ ਕਾਰਡ ਆ, ਉਹ ਬੜੀ ਵੱਡੀ ਗਿਣਤੀ ਦੇ ਨਾਲ ਬਣੇ ਹੋਏ ਆ, ਲੇਕਿਨ ਉਹਨਾਂ ਤੇ ਸਹੂਲਤ ਕੋਈ ਨਹੀਂ ਮਿਲਦੀ। ਇਹ ਸਾਡਾ ਮੁੱਦਾ ਹੈ ਕਿ ਜੇ ਸਰਕਾਰ ਨੇ ਕਾਰਡ ਬਣਾਏ ਆ ਤੇ ਉਹਨਾਂ ਨੂੰ ਲਾਗੂ ਵੀ ਕਰਵਾਓ, ਉਹਦੇ ਤੇ ਜਿਹੜੀ ਸਹੂਲਤ ਮਿਲਦੀ ਆ ਉਹ ਵੀ ਬਣਾਓ। ਦੂਸਰਾ ਮੁੱਦਾ ਇਹ ਆ ਕਿ ਜਿਹੜੇ ਲੋਨ ਚੱਲਦੇ ਪਏ ਆ, ਸਾਡੀਆਂ ਅੱਜ ਭੈਣਾਂ, ਸਾਡੀਆਂ ਧੀਆਂ, ਸਾਡੀਆਂ ਮਾਤਾ, ਬਜ਼ੁਰਗ ਮਾਤਾ, ਲੋਨ ਲੈਣਾ ਇੱਕ ਸਾਡੀ ਮਜਬੂਰੀ ਆ, ਸਾਡਾ ਸਰਕਲ ਨਹੀਂ ਚੱਲਦਾ।
ਤਾਂ ਪ੍ਰਾਈਵੇਟ ਜਿਹੜੇ ਲੋਨ ਨੇ, ਉਹ ਜਦੋਂ ਸਾਡਾ ਲੋਨ ਪਾਸ ਕਰਦੇ ਆ, ਬੈਂਕ ਦੇ ਵਿੱਚ ਸਾਡੇ ਪੈਸੇ ਆਉਂਦੇ ਆ, ਉਸ ਬੈਂਕ ਦੇ ਪੈਸੇ ਆਇਆਂ ਦਾ ਜੋੜ ਲਾ ਲਿਓ ਤੇ ਉਸ ਤੋਂ ਬਾਅਦ ਕਿਸ਼ਤਾਂ ਦਾ ਜੋੜ ਲਾ ਲਿਓ, ਉਹ ਜੋੜ ਤੁਹਾਡਾ ਡਬਲ ਪੈਸਾ ਜਿਹੜਾ ਉਹ ਬੈਂਕ ਵਾਲੇ ਲੈ ਜਾਂਦੇ ਆ। ਜੇਕਰ ਇਹੀ ਸਾਡਾ ਇਸੇ ਤਰਜ਼ ਤੇ ਸਰਕਾਰ ਜੇ ਲੋਨ ਦੇ ਦੇਵੇ ਤੇ ਉਸ ਲੋਨ ਦੇ ਵਿੱਚੋਂ ਸਾਨੂੰ ਸਬਸਿਡੀ ਵੀ ਮਿਲਦੀ ਹੈ, ਸਾਡਾ ਬਹੁਤ ਫਾਇਦਾ ਹੋ ਸਕਦਾ। ਸਾਡਾ ਇਹ ਲੋਨ ਸਰਕਾਰੀ ਲੈਣ ਦਾ ਵੀ ਸਾਡਾ ਰਾਈਟ ਆ। ਉਸ ਤੋਂ ਇਲਾਵਾ ਬਹੁਤ ਲੋਕ ਸਾਡੇ ਪੁਲਿਸ ਦੇ ਵਿੱਚ ਦਰਖਾਸਤਾਂ ਦੇ ਦਿੰਦੇ ਨੇ। ਦਰਖਾਸਤਾਂ ਜਿਹੜੇ ਪੁਲਿਸ ਵਾਲੇ, ਉਹ ਗਰੀਬ ਬੰਦੇ ਦੀ ਦਰਖਾਸਤ ਤੇ ਕਿਤੇ ਸੁਣਾਈ ਨਹੀਂ ਹੁੰਦੀ, ਉਹ ਵਿਚਾਰਾ ਗੇੜੇ ਲਾਉਂਦਾ ਰਹਿ ਜਾਂਦਾ। ਤੇ ਜਿਹੜੇ ਅਮੀਰ ਬੰਦੇ ਆ, ਉਹ ਪੈਸੇ ਦੇ ਕੇ ਉਹ ਪੁੱਠਾ ਸਿੱਧਾ ਕੰਮ ਕਰਾ ਕੇ ਆਪਦਾ ਪਾਸ ਕਰਵਾ ਲੈਂਦੇ ਕੰਮ। ਇਹ ਵੀ ਇੱਕ ਸਾਡਾ ਮੁੱਦਾ ਹੈਗਾ ਕਿ ਇਹਦੇ ਤੇ ਵੀ ਅਸੀਂ ਇਸ ਅਣਮਿੱਥੇ ਸੰਘਰਸ਼ ਦੇ ਵਿੱਚ ਅਸੀਂ ਇੱਕ ਆਪਣੇ ਮੁੱਦੇ ਨੂੰ ਮਨਾਉਣਾ ਤੇ ਸਰਕਾਰ ਤੋਂ ਲਾਗੂ ਕਰਨਾ ਹੈ। ਇਸ ਦੇ ਨਾਲ ਇੱਕ ਮੁੱਦਾ ਸਾਡਾ ਹੋਰ ਜੁੜਦਾ ਹੈ, ਉਹ ਬਹੁਤ ਅਹਿਮ ਆ ਕਿ ਅਸੀਂ ਪਿੰਡਾਂ ਦੇ ਵਿੱਚ ਜਦੋਂ ਸਰਵੇ ਆਉਂਦਾ ਹੈ, ਮਕਾਨਾਂ ਦੀ ਸਾਡਿਆਂ ਦੀ ਗੱਲ ਹੁੰਦੀ ਹੈ, ਲਓ ਜੀ ਅਸੀਂ ਸਰਵੇ ਕੀਤਾ, ਮਕਾਨ ਲੋੜਵੰਦ ਬੰਦਿਆਂ ਨੂੰ ਆਨਲਾਈਨ ਕੀਤੇ ਜਾਂਦੇ ਨੇ, ਪਰ ਜਿਹੜੇ ਲੋੜਵੰਦ ਆ, ਗਰੀਬ ਲੋਕ ਆ, ਉਹ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਉਹਨਾਂ ਨੂੰ ਪੈਸੇ ਨਹੀਂ ਦੇ ਸਕਦੇ। ਉਹ ਪੈਸੇ ਨਹੀਂ ਦੇ ਸਕਦੇ, ਉਹਨਾਂ ਦੇ ਉਵੇਂ ਹੀ ਜਿਹੜੇ ਹੈਗੇ ਆ ਛੱਡ ਕੇ ਆ ਜਾਂਦੇ ਆ। ਜਿਹੜੇ ਬੰਦਿਆਂ ਦੇ ਮਕਾਨ ਲੈਂਟਰ ਤੇ ਪਏ ਹੁੰਦੇ ਆ, ਡਬਲ ਮੰਜ਼ਲੀ ਲੈਂਟਰ ਪਿਆ ਹੁੰਦਾ, ਕੋਠੀਆਂ ਪਈਆਂ ਹੁੰਦੀਆਂ, ਉਹ ਪੈਸੇ ਦੇ ਦਿੰਦੇ ਆ। ਉਹਨਾਂ ਦੇ ਆਨਲਾਈਨ ਮਕਾਨ ਚੜ੍ਹੇ ਹੋਏ ਆ। ਉਹ ਆਪਾਂ ਡਾਟਾ ਮੰਗਾ ਕੇ, ਅਣਮਿੱਥੇ ਸਮੇਂ ਦੇ ਵਿੱਚ ਡਾਟਾ ਮੰਗਾ ਕੇ ਤੇ ਜਿਨ੍ਹਾਂ ਨੇ ਗਲਤ ਚੜ੍ਹਾਇਆ ਹੋਇਆ, ਉਹਨਾਂ ਤੇ ਕਾਨੂੰਨੀ ਕਾਰਵਾਈ ਦੀ ਆਪਾਂ ਮੰਗ ਕਰਾਂਗੇ। ਇਹ ਬੜੀ ਵੱਡੀ ਮੰਗ ਆ ਸਾਡੀ। ਇਸੇ ਤਰ੍ਹਾਂ ਤੁਹਾਡੇ ਸਕੂਲ ਦੇ ਬੱਚੇ ਜਿਹੜੇ ਆ ਪੜ੍ਹ ਰਹੇ ਨੇ, ਉਹਨਾਂ ਨੂੰ ਸਕਾਲਰਸ਼ਿਪ, ਵਜ਼ੀਫੇ, ਹੋਰ ਵੀ ਸਹੂਲਤਾਂ ਹੈਗੀਆਂ। ਪਲੱਸ 2 ਜਿਹੜੀ ਆ ਸਾਡੇ ਐਸਸੀ ਕੈਟਾਗਰੀ ਨੂੰ ਬਹੁਤ ਵੱਡੀ ਪੜ੍ਹਾਈ ਮਿਲੀ ਗਈ ਆ। ਐਸਸੀ ਕੈਟਾਗਰੀ ਨੂੰ ਪਲੱਸ 2 ਦੇ ਵਿੱਚ ਜਿਹੜੀਆਂ ਨੌਕਰੀਆਂ ਮਿਲਣੀਆਂ, ਉਹ ਸਾਨੂੰ ਨਹੀਂ ਮਿਲ ਰਹੀਆਂ। ਇਹਦੇ ਨਾਲ ਆਹ ਮੁੱਦਾ ਜੋੜ ਕੇ ਸਾਡਾ ਆਪਣੀ ਇਹਦੀ ਜਿਹੜੀ ਆਪਾਂ ਆਪਣੇ ਮੁੱਦੇ ਤੇ ਲੜਾਈ ਲੜਨੀ ਹੈ। ਇਸ ਤੋਂ ਇਲਾਵਾ ਮੁੱਦੇ ਸਾਡੇ ਜਿਹੜੇ 13, 14 ਹੈਗੇ ਆ, ਉਹਨਾਂ ਮੁੱਦਿਆਂ ਨੂੰ ਥੋੜ੍ਹਾ ਥੋੜ੍ਹਾ ਗੈਪ ਪਾ ਕੇ ਆਪਾਂ ਸਰਕਾਰ ਕੋਲੋਂ ਮਨਾਉਣਾ ਹੈ। ਤਾਂ ਸਰਦੀਆਂ ਹੈਗੀਆਂ, ਸਰਦੀਆਂ ਦੇ ਵਿੱਚ ਵਾਰੀ ਦੇ ਨਾਲ ਅਸੀਂ ਬੈਠਾਂਗੇ। ਲਗਭਗ ਇੱਕ ਪਿੰਡ ਦਾ 20 ਦਿਨਾਂ ਬਾਅਦ ਨੰਬਰ ਆਉਣਾ, ਘਬਰਾਉਣ ਦੀ ਲੋੜ ਨਹੀਂ ਹੈ। 20 ਦਿਨਾਂ ਬਾਅਦ ਤਾਂ ਅਸੀਂ ਆਪਦਾ ਟਾਈਮ ਕੱਢ ਹੀ ਸਕਦੇ ਹਾਂ। ਆਪਾਂ ਟਾਈਮ ਕੱਢਾਂਗੇ, ਲਗਾਤਾਰ ਲੜਾਈ ਲੜਾਂਗੇ। ਤਾਂ ਨਾਲ ਨਾਲ ਇੱਕ ਸਾਡਾ ਟੂਰ ਬਣ ਰਿਹਾ ਹੈ ਦਿੱਲੀ ਦਾ 14 ਤਰੀਕ ਨੂੰ। 14 ਤਰੀਕ ਨੂੰ ਕੁਝ ਬੰਦੇ ਵਿੱਚ ਦਿੱਲੀ 'ਚ ਵੀ ਚੱਲਣਗੇ, ਆਪਣੇ ਟੈਂਟ ਤੇ ਵੀ ਬੈਠੇ ਹੋਣਗੇ। ਤਾਂ ਜਿਨ੍ਹਾਂ ਨੇ ਦਿੱਲੀ ਜਾਣਾ ਹੈ, ਉਹ ਆਗੂ ਹੋਣਗੇ, ਉਹ ਦਿੱਲੀ ਗੇੜਾ ਮਾਰ ਕੇ ਆਉਣਗੇ ਔਰ ਉਹ ਦਿੱਲੀ ਦੇ ਵਿੱਚ ਇੱਕ ਸਾਂਝੇ ਜਥੇਬੰਦੀਆਂ ਦਾ ਸਹਿਯੋਗ ਆਪਾਂ ਨੂੰ ਲੈਣਾ ਪੈਣਾ ਤੇ ਨਾਲ ਉਹਨਾਂ ਨੂੰ ਦੇਣਾ ਪੈਣਾ। ਉਹਦੇ ਲਈ ਵੀ ਆਪਾਂ ਨੂੰ ਤਿਆਰੀ ਕਰਨ ਦੀ ਲੋੜ ਹੈਗੀ ਆ। ਤੇ ਇਸ ਦੇ ਸਬੰਧ ਵਿੱਚ ਮੈਨੂੰ ਤੁਹਾਡੇ ਤੋਂ ਪੂਰੀ ਉਮੀਦ ਆ ਕਿ ਜਿਹੜੀ ਤੁਸੀਂ ਇੱਥੇ ਗੱਲ ਲੈ ਕੇ ਆਏ ਹੋ, ਅੱਜ ਸੁਣੀ ਹੋਈ ਆ, ਅੱਜ ਤੁਸੀਂ ਫੈਸਲੇ 'ਚ ਕੀਤੀ ਗੱਲ, ਇਹਨੂੰ ਗੱਲ ਨੂੰ ਅਧੂਰਾ ਨਹੀਂ ਛੱਡਣਾ। ਇਸ ਗੱਲ ਨੂੰ ਤੁਸੀਂ ਜਾ ਕੇ ਪਿੰਡਾਂ ਦੇ ਵਿੱਚ, ਆਪਣੇ ਲੇਬਰ 'ਚ, ਆਪਣੇ ਘਰਾਂ 'ਚ, ਆਪਣੇ ਵਿਹੜਿਆਂ 'ਚ, ਆਪਣੇ ਰਿਸ਼ਤੇਦਾਰਾਂ 'ਚ ਗੱਲ ਕਰਨੀ ਕਿ ਜਿਹੜੀ ਨਰੇਗਾ ਬੰਦ ਹੋਈ ਆ, ਉਸ ਤੋਂ ਬਾਅਦ ਆਹ ਸਾਡੇ ਮੁੱਦੇ ਨੇ, ਇਹਨਾਂ ਮੁੱਦਿਆਂ ਲਈ ਸੰਘਰਸ਼ ਕਰੋ, ਕਰਨ ਦਾ ਸਾਥ ਦਿਓ। ਜੇ ਤੁਸੀਂ ਸਾਥ ਦੇ ਕੇ ਵੱਡੀ ਗਿਣਤੀ ਦੇ ਨਾਲ ਇਕੱਠੇ ਹੋ ਗਏ, ਤਾਂ ਜੇ ਵੱਡੀ ਗਿਣਤੀ ਦੇ ਨਾਲ ਇਕੱਠੇ ਹੋ ਗਏ ਤੇ ਬੜੀਆਂ ਪਾਰਟੀਆਂ ਤੁਹਾਡੇ ਵਿੱਚ ਆ ਕੇ ਤੁਹਾਡਾ ਸਪੋਰਟ ਦੇਣ ਲਈ ਖੜੇ ਹੋਣਗੇ, ਕਿਉਂਕਿ ਉਹਨਾਂ ਤਾਂ ਵੋਟਾਂ ਲੈਣੀਆਂ, ਆ ਕੇ ਉਹਨਾਂ ਧੱਕੇ ਨਾਲ ਬੈਠ ਹੀ ਜਾਣਾ ਜੀ। ਅਸੀਂ ਤੁਹਾਡੀਆਂ ਹੱਕਾਂ ਨੂੰ ਮੰਗ ਕਰਾਉਣੇ ਆ, ਸਾਨੂੰ ਆਫਰਾਂ ਆ ਵੀ ਰਹੀਆਂ ਵੀ ਦੱਸੋ ਸਾਡੇ ਨਾਲ ਚੱਲੋ, ਸਾਡਾ ਸਾਥ ਦਿਓ, ਅਸੀਂ ਤੁਹਾਡਾ ਸਾਥ ਦਿੰਦੇ ਆ। ਪਰ ਅਸੀਂ ਸਿਆਸੀ ਲੋਕਾਂ ਤੋਂ ਨਾ ਹੀ ਆਸ ਰੱਖੀਏ, ਕਿਉਂਕਿ 76 ਸਾਲ ਤੋਂ ਇਹਨਾਂ ਲੋਕਾਂ ਨੇ ਸਾਡੇ ਤੋਂ ਵੋਟ ਲਈ ਆ। ਵੋਟ ਲੈਣ ਤੋਂ ਬਾਅਦ 'ਚ ਸਾਡੇ ਨਾਲ ਕਰਦੇ ਕੀ ਆ? ਵੋਟ ਲੈਣ ਤੋਂ ਪਹਿਲਾਂ ਕਿਹੋ ਜਿਹਾ ਸਾਡੇ ਨਾਲ ਰਵੱਈਆ ਹੁੰਦਾ? 6 ਕੁ ਮਹੀਨੇ ਸਾਡੇ 'ਚ ਉਤਰਦੇ ਨੇ, ਕਿਸੇ ਨੂੰ ਤਾਇਆ, ਕਿਸੇ ਨੂੰ ਚਾਚਾ, ਕਿਸੇ ਨੂੰ ਮਾਸੜ, ਕਿਸੇ ਨੂੰ ਫੁੱਫੜ ਤੇ ਪ੍ਰਾਹੁਣਾ ਵੀ ਬਣਾ ਲੈਂਦੇ ਆ। ਨਰਿੰਦਰ, ਬਣਾ ਲੈਂਦੇ ਆ ਨਾ?
ਸਹੀ ਗੱਲ।
ਕੀ ਕਹਿੰਦੇ, ਤੂੰ ਸਾਡਾ ਪ੍ਰਾਹੁਣਾ ਹੈ, ਹੈਂ?
ਬਣਾ ਲੈਂਦੇ ਆ ਜੀ।
ਉਸ ਤੋਂ ਇਲਾਵਾ ਸਾਨੂੰ ਮਿੱਠੇ ਹੋ ਕੇ ਲੁੱਟ ਲੈਂਦੇ ਆ ਤੇ ਜਦੋਂ ਪਿੰਡਾਂ 'ਚ ਜਾਂਦੇ ਆ, 6 ਕੁ ਮਹੀਨੇ ਰਹਿੰਦੇ ਆ ਤੇ ਸਾਡੇ ਘਰਾਂ 'ਚ ਜਾ ਕੇ ਵੱਡੇ ਵੱਡੇ ਅਹੁਦੇ ਵੀ ਦਿੰਦੇ ਆ। ਲੈ ਵੀ ਤੈਨੂੰ ਤਾਂ ਹੁਣ ਜ਼ਿਲ੍ਹੇ ਦਾ ਪ੍ਰਧਾਨ ਬਣਾਤਾ, ਤੈਨੂੰ ਜ਼ਿਲ੍ਹੇ ਦਾ ਸੈਕਟਰੀ ਬਣਾਤਾ, ਤੈਨੂੰ ਪੰਜਾਬ ਦਾ ਪ੍ਰਧਾਨ ਬਣਾਤਾ। ਔਰ ਉਹਨਾਂ ਦਾ ਰਵੱਈਆ ਕੀ ਹੁੰਦਾ ਹੈ ਕਿ ਸਾਰਿਆਂ ਨੂੰ ਇੱਕ ਪ੍ਰਧਾਨਗੀ ਦੇ ਲੈਟਰ ਹੀ ਦਿੱਤੀ ਜਾਣਗੇ, ਤੈਨੂੰ ਵੀ ਆਹ ਅਹੁਦਾ ਦੇ ਦਿੱਤਾ, ਤੈਨੂੰ ਵੀ ਆਹ ਅਹੁਦਾ ਦੇ ਦਿੱਤਾ। ਸਾਨੂੰ ਇਹਨਾਂ ਤੇ ਗੱਲ ਕਰਨ ਦੀ ਲੋੜ ਹੋਏਗੀ ਕਿ ਜਦੋਂ ਤਾਂ ਭਾਈ ਸਰਕਾਰ ਬਣੀ ਸੀ, ਉਦੋਂ ਟਾਈਮ ਸੀ ਅਹੁਦੇ ਦੇਣ ਦਾ ਤੇ ਤੇਰੇ ਕੋਲੇ ਪਾਵਰ ਸੀ ਅਹੁਦੇ ਦੇਣ ਦੀ, ਤੂੰ ਅਹੁਦੇ ਦੇ ਵੀ ਸਕਦਾ ਸੀ ਤੇ ਸਾਨੂੰ ਜੇ ਅਹੁਦੇ ਮਿਲ ਜਾਂਦੇ ਤੇ ਉਹਦੇ ਤੇ ਅਸੀਂ ਕੰਮ ਵੀ ਕਰ ਦਿੰਦਾ। ਹੁਣ ਤਾਂ ਭਲਿਆ ਮਾਨਸਾ ਤੇਰੇ ਕੋਲੇ ਆਪਦੇ ਕੋਲੇ ਹੀ ਨਹੀਂ ਅਹੁਦਾ ਹੈਗਾ ਤੇ ਸਾਨੂੰ ਕੀ ਦਵੇਂਗਾ?
ਠੀਕ ਹੈ।
ਬੇਵਕੂਫ ਨਾ ਬਣੋ, ਇਹਦੇ ਤੇ ਜਵਾਬ ਕਰੋ ਕਿ ਭਾਈ ਜਦੋਂ ਤੁਹਾਡੇ ਕੋਲੇ ਨਹੀਂ ਅਹੁਦੇ ਹੈਗੇ, ਉਦੋਂ ਸਾਡੇ ਕੋਲੇ ਅਹੁਦੇ ਦੇਣ ਆ ਗਏ ਹੋ। ਇਹਦੇ ਤੇ ਭਾਈ ਸਾਹਿਬ ਆਪਦੇ ਜਦੋਂ ਤੁਸੀਂ ਗਰਾਊਂਡ ਲੈਵਲ ਤੇ ਆਪਦੇ ਸਮਾਜ ਨੂੰ ਸਮਝਾਓਗੇ, ਇਕੱਠੇ ਹੋਵੋਗੇ, ਉਹ ਤੁਹਾਡੀ ਤਾਕਤ ਬਣੇਗੀ, ਪਾਵਰ ਬਣੇਗੀ। ਆਉਣ ਵਾਲੇ ਸਮੇਂ 'ਚ ਸਾਡੇ ਜਿਹੜੇ ਬੱਚੇ ਨੇ ਉਹ ਆਜ਼ਾਦ ਹੋਣਗੇ। ਬਾਬਾ ਸਾਹਿਬ ਦੇ ਸੰਵਿਧਾਨ ਦੇ ਮੁਤਾਬਕ ਜਿਹੜੀ ਉਹ ਸਾਨੂੰ ਮੰਜ਼ਲ ਦੇ ਕੇ ਗਿਆ, ਉਹ ਮੰਜ਼ਲ ਸਾਡੀ ਬਹੁਤ ਵੱਡੀ ਆ। ਉਹ ਕਹਿੰਦੇ ਆ ਕਿ ਪਾਰਲੀਮੈਂਟ, ਵਿਧਾਨ ਸਭਾ, ਲੋਕ ਸਭਾ ਤੁਹਾਡੀ ਆ, ਕਿਉਂਕਿ ਹਰ ਇੱਕ ਬੰਦੇ ਨੂੰ ਇਹ ਤਾਂ ਪਤਾ ਹੈ ਨਾ ਕਿ ਜਿਹਦੀ ਵੋਟ ਜ਼ਿਆਦੀ ਆ, ਉਹਦੀ ਸਰਕਾਰ ਆ। ਅੱਜ ਹਰ ਇੱਕ ਪਿੰਡ 'ਚ ਦੇਖ ਲਓ, 60%, 65%, 70% ਵੋਟ ਆ। ਅੱਜ ਆਹ ਹਰ ਇੱਕ ਸ਼ਹਿਰ 'ਚ ਵੇਖ ਲਓ, 90%, 95% ਐਸਸੀ ਵੋਟ ਆ। ਜੇ ਹੁਣ ਐਸਸੀ ਵੋਟ ਜ਼ਿਆਦੀ ਆ ਤੇ ਫਿਰ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਵੀ ਤਾਂ ਸਾਡਾ ਹੋਣਾ ਚਾਹੀਦਾ।
ਤਾਂ ਫਿਰ ਉਹ ਤੁਹਾਡੇ ਬੱਚਿਆਂ ਚੋਂ ਇਹ ਚੀਜ਼ਾਂ ਹਾਸਲ ਕਰਨ ਲਈ, ਇਸ ਮੰਜ਼ਿਲ ਤੇ ਪਹੁੰਚਣ ਲਈ ਆਪਣੇ ਇੱਕ ਮਤ, ਇੱਕ ਵਿਚਾਰਧਾਰਾ ਦੇ ਨਾਲ ਇਕੱਠੇ ਹੋਣ ਦੀ ਲੋੜ ਆ, ਆਪਣੇ ਹੱਕਾਂ ਦੀ ਲੋੜ ਆ। ਆਓ, ਮੈਂ ਤੁਹਾਡੇ ਤੋਂ ਆਸ ਰੱਖਦਾ ਇਮਾਨਦਾਰੀ ਦੇ ਨਾਲ ਤੁਸੀਂ ਆਪਣੇ ਟਾਈਮ ਤੇ ਪੱਕੇ ਹੋਣਾ, ਟਾਈਮ ਨਾਲ ਆਉਣਾ ਤੇ ਜਿੰਨੀ ਡਿਊਟੀ ਦਿੱਤੀ ਗਈ ਉਹ ਪੂਰੀ ਕਰਕੇ ਜਾਣੀ ਆ ਤੇ ਉਸੇ ਤਰ੍ਹਾਂ ਪਿੰਡਾਂ ਦੇ ਵਿੱਚ ਅੱਗੇ ਆਪਣੀ ਗੱਲ ਵਧਾਉਣੀ ਆ। ਤੇ ਆਪਾਂ ਇੰਨਾ ਕਹਿੰਦੇ ਹੋਇਆਂ ਸਾਰਿਆਂ ਨੇ ਸੰਘਰਸ਼ ਕਰਕੇ ਅੱਜ ਦੀ ਮੀਟਿੰਗ 'ਚ ਤੁਸੀਂ ਪਾਸ ਕੀਤਾ, ਮੈਂ ਤੁਹਾਡੇ ਤੋਂ ਉਮੀਦ ਰੱਖਦਾ ਵੀ ਇਸ ਨੂੰ ਪੂਰਾ ਕਰਾਂਗੇ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।